ਪੰਜਾਬ ਦੇ ਵਿੱਚ ਕਮਿਊਨਿਸਟ ਪਾਰਟੀ ਚਾਰ ਸੀਟਾਂ ਤੋਂ ਚੋਣਾਂ ਲੜ ਰਹੀ ਹੈ। ਉਹਨਾਂ ਚਾਰਾਂ ਦੇ ਵਿੱਚੋਂ ਇੱਕ ਫਰੀਦਕੋਟ ਹੈ, ਜਿੱਥੋਂ ਰਿਟਾਇਰਡ ਪ੍ਰਿੰਸੀਪਲ ਗੁਰਚਰਨ ਸਿੰਘ ਮਾਨ ਹੋਰੀਂ ਚੋਣ ਲੜ ਰਹੇ ਆ, ਜਿਨ੍ਹਾਂ ਦਾ ਪਿੰਡ ਭਲੂਰ ਹੈ। ਅਸੀਂ ਸਮਝਦੇ ਹਾਂ ਬਹੁਤ ਮਹੱਤਵਪੂਰਨ ਚੋਣਾਂ ਹੈ। ਇਹਨਾਂ ਚੋਣਾਂ ਨੇ ਦੇਸ਼ ਦੇ ਭਵਿੱਖ ਦਾ ਮਸਲਾ ਹੈ ਜਿਹੜਾ ਉਹ ਵਿਚਾਰਨਾ ਹੈ। ਇੱਕ ਪਾਰਟੀ ਹੈ ਜਿਹੜੀ ਇਸ ਦੇਸ਼ ਦਾ ਸੰਵਿਧਾਨ ਬਦਲ ਦੇਣਾ ਚਾਹੁੰਦੀ ਹੈ, ਮਤਲਬ ਕਿ ਇੱਥੋਂ ਲੋਕਤੰਤਰ ਹੈ ਜਿਹੜਾ ਉਹ ਖਤਮ ਕਰ ਦੇਣਾ ਚਾਹੁੰਦੀ ਹੈ, ਵੋਟ ਦਾ ਅਧਿਕਾਰ ਖਤਮ ਕਰ ਦੇਣਾ ਚਾਹੁੰਦੀ ਹੈ। ਕੁਝ ਪਾਰਟੀਆਂ ਜਿਹੜੀਆਂ ਕਹਿੰਦੀਆਂ ਅਸੀਂ ਸੰਵਿਧਾਨ ਬਦਲਣ ਨਹੀਂ ਦੇਵਾਂਗੇ, ਪਰ ਅਸੀਂ ਕਮਿਊਨਿਸਟ ਪਾਰਟੀ ਵਾਲੇ ਸਮਝਦੇ ਹਾਂ ਕਿ ਸਮੇਂ-ਸਮੇਂ ਮੁਤਾਬਕ ਲੋਕਾਂ ਦੇ ਹਿੱਤ ਨੂੰ ਧਿਆਨ 'ਚ ਰੱਖਦਿਆਂ ਸੰਵਿਧਾਨ ਦੇ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ। ਅਸੀਂ ਵੀ ਲੋਕ ਹਿੱਤ ਦੀਆਂ ਤਬਦੀਲੀਆਂ ਜਿਹੜੀਆਂ, ਜਿਹੜਾ ਉਸ ਸੰਵਿਧਾਨ ਨੂੰ ਹੋਰ ਮਜ਼ਬੂਤ ਕਰਦੀਆਂ ਹੋਣ, ਲੋਕਾਂ ਦੇ ਜਿਉਣ ਦੇ ਹੱਕ ਨੂੰ ਹੋਰ ਸੁਰੱਖਿਅਤ ਕਰਦੀਆਂ ਹੋਣ, ਉਸ ਤਰ੍ਹਾਂ ਦੀਆਂ ਤਬਦੀਲੀਆਂ ਕਰਨ ਦੇ ਹੱਕ 'ਚ ਹੈ। ਸਭ ਤੋਂ ਵੱਡੀ ਜਿਹੜੀ ਚੇਂਜ ਹੈ, ਉਹ ਮੈਂ ਸਮਝਦਾ ਸੰਵਿਧਾਨ 'ਚ ਆਉਣੀ ਚਾਹੀਦੀ ਹੈ, ਜਾਂ ਉਹਦੇ 'ਚ ਇੱਕ ਚੀਜ਼ ਹੋਰ ਐਡ ਹੋਣੀ ਚਾਹੀਦੀ ਹੈ ਕਿ ਇਸ ਦੇਸ਼ ਦੇ ਲੋਕਾਂ ਨੂੰ ਕੰਮ ਦਾ ਹੱਕ ਪ੍ਰਾਪਤ ਹੋਣਾ ਚਾਹੀਦਾ। ਛੋਟਾ ਜਿਹਾ ਇੱਕ ਅਧਿਕਾਰ ਕੰਮ ਦੇ ਮਸਲੇ 'ਚ ਨਰੇਗਾ ਦੇ ਰੂਪ 'ਚ ਮਿਲਿਆ, 100 ਦਿਨ ਕੰਮ ਦੀ ਗਰੰਟੀ ਹੋਈ ਹੈ। ਉਹ ਗਰੰਟੀ ਸ਼ਹਿਰਾਂ ਦੇ ਵਿੱਚ ਵੀ ਲਾਗੂ ਹੋਵੇ, ਪਰ ਇਦੋਂ ਵੀ ਗਾਂਹ ਵੱਧ ਕੇ ਸਾਰੇ ਬਾਲਗ ਲੋਕ ਹੈ ਜਿਹੜੇ 18 ਸਾਲ ਦੀ ਉਮਰ ਤੋਂ ਲੈ ਕੇ, ਉਹਨਾਂ ਨੂੰ ਕੰਮ ਦਾ ਅਧਿਕਾਰ ਕਿਉਂ ਨਾ ਹੋਵੇ, ਉਹਨਾਂ ਲਈ ਕੰਮ ਦੀ ਗਰੰਟੀ, ਕਾਨੂੰਨੀ ਗਰੰਟੀ ਕਿਉਂ ਨਾ ਹੋਵੇ? ਇਸ ਕਰਕੇ ਕਮਿਊਨਿਸਟ ਪਾਰਟੀ ਸਮਝਦੀ ਹੈ ਕਿ ਭਗਤ ਸਿੰਘ ਦੇ ਨਾਂ ਤੇ ਭਗਤ ਸਿੰਘ National Employment Guarantee Act ਬਣਨਾ ਚਾਹੀਦਾ ਹੈ, ਤਾਂ ਕਿ ਜਵਾਨੀ ਹੈ ਜਿਹੜੀ ਉਹਨਾਂ ਨੂੰ ਆਪਦਾ ਭਵਿੱਖ ਮਜ਼ਬੂਤ ਕਰਨ ਲਈ, ਸੁਰੱਖਿਅਤ ਕਰਨ ਲਈ ਮੌਕੇ ਮਿਲ ਸਕਣ, ਉਹਨਾਂ ਨੂੰ ਵਿਦੇਸ਼ਾਂ ਵੱਲ ਪ੍ਰਵੇਸ਼ ਨਾ ਕਰਨਾ ਪੈਂਦਾ ਹੋਵੇ, ਉਹਨਾਂ ਨੂੰ ਨਸ਼ਿਆਂ ਵਰਗੀ ਅਲਾਮਤ ਦੇ ਵਿੱਚ, ਉਹਨਾਂ ਨੂੰ ਚੋਰੀਆਂ ਡਾਕੇ ਮਾਰਨ, ਗੈਂਗਸਟਰ ਬਣਨ ਵਾਲੇ ਪਾਸੇ ਜਾਣ ਤੋਂ ਬਚਾਇਆ ਜਾ ਸਕੇ, ਰੋਕਿਆ ਜਾ ਸਕੇ। ਉਹਨਾਂ ਲਈ ਕੰਮ ਦਾ ਅਧਿਕਾਰ ਕਾਨੂੰਨੀ ਰੂਪ 'ਚ ਮਿਲਣਾ ਚਾਹੀਦਾ।
ਨਾਲ ਹੀ ਜਦੋਂ ਅੰਮ੍ਰਿਤਪਾਲ ਭਾਈ ਜਿਹੜੇ ਖਡੂਰ ਸਾਹਿਬ ਤੋਂ ਖੜੇ ਨੇ ਤੇ ਆਪਣੇ ਲੀਨਾ ਸਾਹਿਬ ਦੇ ਵਿੱਚ ਵੀ ਸਿਆਸਤ ਦੇ ਵਿੱਚ ਇੱਕ ਚੰਗੀ ਹੈਰਾਨੀਜਨਕ ਘਟਨਾ ਵਾਪਰੀ ਹੈ ਤੇ ਹੁਣ ਇਹ ਪਤਾ ਲੱਗਾ ਕਿ ਨਾਮਜ਼ਦਗੀ ਦੇ ਫਾਰਮ ਜਿਹੜੇ ਉਹਨੇ ਵਾਪਸ ਲਏ ਨੇ। ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਤੇ ਕੀ ਲੱਗਦਾ ਕਿ ਚੋਣ ਪ੍ਰਚਾਰ ਤੇ ਫਰਕ ਪਵੇਗਾ?
ਨਹੀਂ ਨਹੀਂ, ਮੈਨੂੰ ਲੱਗਦਾ ਵੀ ਚੋਣਾਂ ਲੜਨੀਆਂ, ਲੜਨ ਲਈ ਕਾਗਜ਼ ਦਾਖਲ ਕਰਨੇ, ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ, ਅਸੀਂ ਕਿਤੇ ਵੀ ਜਾ ਕੇ ਚੋਣ ਲੜ ਸਕਦੇ। ਮਨ ਸਾਡਾ ਬਣੇ ਕਿ ਨਹੀਂ ਲੜਨੀ ਤੇ ਅਸੀਂ ਕਾਗਜ਼ ਵਾਪਸ ਲੈਣ ਦਾ ਵੀ ਸੰਵਿਧਾਨਕ ਤੌਰ ਤੇ ਅਧਿਕਾਰ ਰੱਖਦੇ ਹਾਂ। ਮੈਨੂੰ ਲੱਗਦਾ ਇਹਦੇ ਨਾਲ ਫਰਕ ਪਵੇ ਆਪਣੀ ਥਾਂ ਹੈ, ਪਰ ਫਰਕ ਪੈਣਾ ਚਾਹੀਦਾ ਹੈ ਮੁੱਦਿਆਂ ਨੂੰ ਲੈ ਕੇ। ਜਿਵੇਂ ਦੇਸ਼ ਦੇ ਲੋਕ ਮੁੜੇ ਆ ਇਸ ਗੱਲ ਤੋਂ। ਬੀਜੇਪੀ ਸਰਕਾਰ ਚਾਹੁੰਦੀ ਸੀ ਕਿ ਮੰਦਰ ਦਾ ਮੁੱਦਾ, ਹਿੰਦੂ ਮੁਸਲਮਾਨ ਦਾ ਮੁੱਦਾ, ਸੰਸਕਾਰ ਦੇ ਸਥਾਨ ਹੈ, ਉਹਦਾ ਮੁੱਦਾ, ਇਹੋ ਜਿਹੇ ਮੁੱਦਿਆਂ ਤੇ ਵੋਟਾਂ ਲੈਣ ਬਟੋਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਦੇਸ਼ ਦੇ ਲੋਕ ਮੁੜੇ ਆ। ਦੇਸ਼ ਦੇ ਲੋਕਾਂ ਨੇ ਕਿਹਾ ਕਿ ਰੁਜ਼ਗਾਰ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਦੇਸ਼ ਦੇ ਲੋਕਾਂ ਨੇ ਕਿਹਾ ਕਿ ਮਹਿੰਗਾਈ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ। ਜਦੋਂ ਲੋਕ ਮੁੱਦਿਆਂ ਵਾਲੇ ਪਾਸੇ ਮੁੜ ਰਹੇ ਆ ਤੇ ਮੈਂ ਸਮਝਦਾ ਮੁੱਦਿਆਂ ਨੂੰ ਲੈ ਕੇ ਸਿਆਸਤ ਹੋਣੀ ਚਾਹੀਦੀ ਹੈ ਤੇ ਮੁੱਦਿਆਂ ਤੋਂ ਪ੍ਰਭਾਵਿਤ ਹੋ ਕੇ ਚੋਣ ਮੁਹਿੰਮ ਹੈ ਜਿਹੜੀ ਉਹ ਅੱਗੇ ਵਧਣੀ ਚਾਹੀਦੀ।
ਹਾਂਜੀ, ਬਸ ਕਿ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਚੱਲਦਾ ਤੇ ਲੋਕਾਂ ਦਾ ਕੀ ਰਿਸਪੌਂਸ?
ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ। ਜਿੱਥੇ ਜਾਂਦੇ ਆ, ਮਤਲਬ ਜਿਸ ਤਰ੍ਹਾਂ ਦਾ ਮਾਹੌਲ ਹੈ, ਸੀਜ਼ਨ ਹੈ, ਉਹਦੇ ਆਧਾਰ ਤੇ ਸਾਨੂੰ ਚੰਗਾ ਰਿਸਪੌਂਸ ਮਿਲ ਰਿਹਾ। ਕੋਈ ਗਰਮੀ ਹੈ, ਬਾਹਰ ਲੋਕ ਬਹੁਤ ਘੱਟ ਨਿਕਲਦੇ ਆ, ਫਿਰ ਵੀ ਸਾਨੂੰ 60, 70, 70, 80 ਇੰਨੇ ਕੁ ਬੰਦੇ ਮਿਲ ਜਾਂਦੇ ਆ ਜਿੱਥੇ ਵੀ ਜਾਂਦੇ ਆ। ਇਸ ਕਰਕੇ
ਹਾਂ। ਦੀ ਗੱਲ ਕਰੀਏ ਤਾਂ ਉਹਨਾਂ ਵਿੱਚੋਂ ਵੀ ਆਪੋ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਹਾਂਜੀ।
ਤੇ ਕੀ ਲੱਗਦਾ ਕਿ ਉਹ ਲੋਕ ਮੁੱਦਿਆਂ ਦੀ ਗੱਲ ਕਰ ਰਹੇ ਕਿ ਨਹੀਂ ਕਰ ਰਹੇ?
ਇਹ ਲੋਕ ਮੁੱਦਿਆਂ ਦੀ ਗੱਲ ਕਰਨੀ ਹੁੰਦੀ ਤਾਂ ਲੋਕਾਂ ਦੇ ਵਿੱਚ ਆਉਣ, ਪਰ ਉਹ ਲੋਕ ਮੁੱਦਿਆਂ ਦੀ ਗੱਲ ਨਹੀਂ ਕਰਦੇ, ਇਸ ਕਰਕੇ ਲੋਕਾਂ ਦੇ ਵਿੱਚ ਆ ਹੀ ਨਹੀਂ ਰਹੇ। ਲੋਕ ਮੁੱਦਿਆਂ ਦੀ ਗੱਲ ਖੱਬੀਆਂ ਪਾਰਟੀਆਂ ਕਰਦੀਆਂ, ਜਿਨ੍ਹਾਂ ਵਿੱਚੋਂ ਭਾਰਤੀ ਕਮਿਊਨਿਸਟ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਲ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਹੁਣ ਇੱਥੇ ਵੀ ਲੋਕ ਮੁੱਦਿਆਂ ਦੀ ਗੱਲ ਕਰਦੇ ਹਾਂ ਤੇ ਪਾਰਲੀਮੈਂਟ ਵਿੱਚ ਜਾ ਕੇ ਵੀ ਲੋਕ ਮੁੱਦਿਆਂ ਦੀ ਗੱਲ ਕਰਾਂਗੇ।